ਪੰਜਾਬ ਸਕੂਲ ਸਿੱਖਿਆ ਬੋਰਡ ਜਮਾਤ 12ਵੀਂ ਦੇ ਵਿੱਚ ਪੜ੍ਹਨ ਵਾਲੇ ਸਾਰੇ ਹੀ ਵਿਦਿਆਰਥੀਆਂ ਦਾ ਮੈਂ Navdeep Singh Jhunir ਸਵਾਗਤ ਕਰਦਾ ਆਪਣੇ YouTube channel ਦੇ ਉੱਪਰ ਇਸ ਚੱਲ ਰਹੀ ਵੀਡੀਓ ਦੇ ਵਿੱਚ। ਪਿਆਰੇ ਵਿਦਿਆਰਥੀਓ, ਅੱਜ ਮਿਤੀ 6 ਮਾਰਚ 2024 ਨੂੰ ਹੋਇਆ ਤੁਹਾਡਾ 12ਵੀਂ ਜਮਾਤ ਦਾ ਹਿਸਟਰੀ ਦਾ ਭਾਵ ਇਤਿਹਾਸ ਦਾ ਪੇਪਰ। ਇਹ ਪੇਪਰ ਜ਼ਿਆਦਾ ਔਖਾ ਤਾਂ ਨਹੀਂ ਸੀ, ਪਰੰਤੂ ਸੌਖਾ ਵੀ ਨਹੀਂ ਸੀ। ਇਸ ਕਰਕੇ ਬੱਚਿਓ, ਇਸ ਵੀਡੀਓ ਦੇ ਵਿੱਚ ਆਪਾਂ ਇਸ ਪ੍ਰਸ਼ਨ ਪੱਤਰ ਨੂੰ ਹੱਲ ਕਰਾਂਗੇ। ਇਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹੁਣ ਆਪਾਂ ਸ਼ੁਰੂ ਕਰਦੇ ਹਾਂ ਇਸ ਵੀਡੀਓ ਨੂੰ ਤੇ ਇਸ ਪ੍ਰਸ਼ਨ ਪੱਤਰ ਨੂੰ ਹੱਲ ਕਰਨਾ। ਇਸ ਦੇ ਲਈ ਬੱਚਿਓ ਮੈਂ ਲਿਆ ਤੁਹਾਡਾ A code. ਤਾਂ ਇਸ ਦੇ ਵਿੱਚ ਬੱਚਿਓ ਸਾਡੇ ਕੋਲੇ ਊੜਾ ਭਾਗ ਦੇ ਵਿੱਚ ਪਹਿਲਾਂ ਹੈਗੇ ਨੇ ਬਹੁ ਵਿਕਲਪੀ ਪ੍ਰਸ਼ਨ, ਜਿਹਦੇ ਵਿੱਚ ਸਾਡੇ ਕੋਲੇ 10 ਪ੍ਰਸ਼ਨ ਨੇ, ਇੱਕ ਨੰਬਰ ਦਾ ਇੱਕ ਪ੍ਰਸ਼ਨ ਆ, ਕੁੱਲ ਅੰਕ ਨੇ 10। ਪਹਿਲਾ ਪ੍ਰਸ਼ਨ ਬੱਚਿਓ ਹੈਗਾ ਕਿ ਮਹਾਰਾਜਾ ਰਣਜੀਤ ਸਿੰਘ ਸੰਬੰਧੀ ਕਿਹੜਾ ਕਥਨ ਸਹੀ ਹੈ? ਤਾਂ ਇਸ ਦਾ ਉੱਤਰ ਹੈ ਬੱਚਿਓ ਅੜਾ, ਕਿ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਨੂੰ ਦਰਬਾਰੇ ਖਾਲਸਾ ਕਿਹਾ ਜਾਂਦਾ ਸੀ। ਮਹਾਰਾਜਾ ਰਣਜੀਤ ਸਿੰਘ ਜੀ ਰਾਜਾ ਸੀ, ਫੇਰ ਵੀ ਉਹ ਰਣਜੀਤ ਸਿੰਘ ਦਾ ਦਰਬਾਰ ਨਾ ਹੋ ਕੇ ਖਾਲਸੇ ਦਾ ਦਰਬਾਰ ਸੀ। ਮਹਾਰਾਜਾ ਰਣਜੀਤ ਸਿੰਘ ਖਾਲਸੇ ਤੋਂ ਆਪਣੇ ਆਪ ਨੂੰ ਹੇਠਾਂ ਰੱਖਦੇ ਸੀ, ਖਾਲਸੇ ਨੂੰ ਸਰਵਉੱਚ ਸਮਝਦੇ ਸੀ, ਤਾਂ ਇਸ ਕਰਕੇ ਆਪਣੇ ਦਰਬਾਰ ਨੂੰ ਦਰਬਾਰੇ ਖਾਲਸਾ ਕਹਾਉਂਦੇ ਸੀ। ਪ੍ਰਸ਼ਨ ਦੂਜਾ, ਜ਼ਕਰੀਆ ਖਾਨ ਸਮੇਂ ਹੋਈਆਂ ਸ਼ਹੀਦੀਆਂ ਦਾ ਸਹੀ ਕਾਲਕ੍ਰਮ ਕੀ ਹੈ? ਤਾਂ ਅਸੀਂ ਜ਼ਕਰੀਆ ਖਾਨ ਦੇ ਸਮੇਂ ਜਿਹੜੀਆਂ ਸ਼ਹੀਦੀਆਂ ਹੋਈਆਂ ਨੇ, ਚਾਰੇ ਸ਼ਹੀਦੀਆਂ ਹੋਈਆਂ ਨੇ, ਤਾਂ ਇਹਨਾਂ ਦਾ ਸਹੀ ਕਾਲਕ੍ਰਮ ਚੁਣਾਂਗੇ ਅਸੀਂ ਕੀ ਹੈ। ਤਾਂ ਇਸ ਦੇ ਵਿੱਚ ਬੱਚਿਓ ਸਭ ਤੋਂ ਪਹਿਲਾਂ ਜਿਹੜੀ ਸ਼ਹੀਦੀ ਹੋਈ ਸੀ ਉਹ ਭਾਈ ਤਾਰਾ ਸਿੰਘ ਵਾ ਦੀ ਹੋਈ ਸੀ, ਜਿਹੜੀ ਕਿ 1726 ਚ ਹੋਈ ਸੀ। ਫਿਰ ਹੋਈ ਸੀ 1738 ਦੇ ਵਿੱਚ ਭਾਈ ਮਨੀ ਸਿੰਘ ਦੀ ਸ਼ਹੀਦੀ। ਫਿਰ ਹੋਈ ਸੀ ਬਾਲ ਹਕੀਕਤ ਰਾਏ ਦੀ 1742 ਦੇ ਵਿੱਚ, ਤੇ ਫਿਰ ਭਾਈ ਤਾਰੂ ਸਿੰਘ ਦੀ 1745 ਦੇ ਵਿੱਚ। ਇਸ ਹਿਸਾਬ ਨਾਲ ਸੱਸਾ ਜਿਹੜੀ ਆਪਸ਼ਨ ਆ ਉਹ ਸਹੀ ਆ। ਹੁਣ ਕਈ ਬੱਚੇ ਇਸ ਨੂੰ ਇਸੇ ਤਰੀਕੇ ਨਾਲ ਲਿਖ ਆਉਂਦੇ ਹੈਗੇ ਇਹਨਾਂ ਦੇ ਨਾਵਾਂ ਤੇ, ਪਰੰਤੂ ਬੱਚਿਓ ਤੁਸੀਂ ਆਪਸ਼ਨ ਚੁਣਨੀ ਸੀ ਤਾਂ ਇਸ ਦਾ ਉੱਤਰ ਆਉਣਾ ਸੀ ਸੱਸਾ ਆਪਸ਼ਨ। ਉਸ ਤੋਂ ਬਾਅਦ ਚਾਹੇ ਤਾਂ ਤੁਸੀਂ ਇਹਨਾਂ ਦਾ ਕਾਲਕ੍ਰਮ ਸਿੱਧਾ ਲਿਖ ਦਿੰਦੇ, ਜਿਵੇਂ ਮਤਲਬ ਭਾਈ ਤਾਰਾ ਸਿੰਘ ਆ ਜਾਂਦਾ, ਤਾਰਾ ਸਿੰਘ ਤੋਂ ਬਾਅਦ ਭਾਈ ਮਨੀ ਸਿੰਘ ਆ ਜਾਂਦਾ, ਮਨੀ ਸਿੰਘ ਤੋਂ ਬਾਅਦ ਬਾਲ ਹਕੀਕਤ ਰਾਏ ਆ ਜਾਂਦਾ, ਭਾਈ ਤਾਰੂ ਸਿੰਘ ਆ ਜਾਂਦਾ। ਚਾਹੇ ਤੁਸੀਂ ਇਹ ਆਪਸ਼ਨ ਚੁਣਦੇ, ਪਹਿਲਾਂ 2 ਫਿਰ 1 ਫਿਰ 3 ਫਿਰ 4। ਇਸ ਹਿਸਾਬ ਨਾਲ ਤੁਹਾਡਾ ਇਹ ਪ੍ਰਸ਼ਨ ਸਹੀ ਆ। ਅੱਗੇ ਬੱਚਿਓ ਤੁਹਾਨੂੰ ਹੈਗਾ ਨਕਸ਼ਾ ਦਿੱਤਾ ਹੋਇਆ ਪੰਜਾਬ ਦਾ, ਪੁਰਾਣੇ ਪੰਜਾਬ ਦਾ ਨਕਸ਼ਾ। ਇਹਦੇ ਵਿੱਚ ਕਿਹਾ ਗਿਆ ਕਿ ਜ਼ੈਡ ਆ ਜਿਹੜਾ ਉਹ ਕਿਹੜੇ ਦੁਆਬ ਨੂੰ ਦਰਸਾਉਂਦਾ। ਦੁਆਬ ਦੋ ਆਬਾਂ ਦੇ, ਦੋ ਦਰਿਆਵਾਂ ਦੇ ਵਿਚਕਾਰ ਦੀ ਧਰਤੀ ਨੂੰ ਕਿਹਾ ਜਾਂਦਾ ਦੁਆਬ। ਤਾਂ ਇਹਦੇ ਵਿੱਚ ਜ਼ੈਡ, ਇਹ ਹੈਗਾ ਜ਼ੈਡ, ਤਾਂ ਇਹ ਹੈਗਾ ਰਾਵੀ, ਤੇ ਇਹ ਹੈਗਾ ਚਨਾਬ। ਰਾਵੀ ਤੇ ਚਨਾਬ ਦੇ ਵਿਚਕਾਰ ਦੇ ਇਲਾਕੇ ਨੂੰ ਅਸੀਂ ਕਹਿੰਦੇ ਆ ਰਚਨਾ। ਰਾਵੀ ਤੋਂ ਲਿਆ ਗਿਆ ਰਾਰਾ ਤੇ ਚਨਾਬ ਤੋਂ ਲਿਆ ਗਿਆ ਚੱਚਾ ਨੰਨੇ ਨੂੰ ਕੰਨਾ ਚਨਾਬ, ਤਾਂ ਇਸ ਨੂੰ ਕਹਾਂਗੇ ਰਚਨਾ ਦੁਆਬ। ਤੇ ਇਸ ਪ੍ਰਸ਼ਨ ਦਾ ਤੁਹਾਨੂੰ ਇੱਕ ਹੋਰ ਫਾਇਦਾ ਹੋਏਗਾ ਨਕਸ਼ਾ ਭਰਨ ਦੇ ਵਿੱਚ। ਇਸ ਦੇ ਵਿੱਚ ਜਿਹੜੀਆਂ ਨਦੀਆਂ ਭਰੀਆਂ ਹੋਈਆਂ ਨੇ, ਇਹ ਤੁਹਾਨੂੰ ਬਹੁਤ ਸਹਾਇਤਾ ਕਰਨਗੀਆਂ ਨਕਸ਼ੇ ਦੇ ਵਿੱਚ ਨਦੀਆਂ ਭਰਨ ਦੇ ਵੇਲੇ, ਕਿਉਂਕਿ ਕਈ ਵਾਰ ਵਿਦਿਆਰਥੀ ਜੇ ਨਦੀਆਂ ਭਰਨ ਦੇ ਵੇਲੇ ਗਲਤੀਆਂ ਕਰ ਜਾਂਦੇ ਆ, ਉਹਨਾਂ ਨੂੰ ਅੰਦਾਜ਼ਾ ਨਹੀਂ ਰਹਿੰਦਾ ਕਿ ਕਿਹੜੀ ਨਦੀ ਦਾ ਜਿਹੜਾ ਆਕਾਰ ਆ ਉਹ ਕਿਸ ਤਰ੍ਹਾਂ ਅਸੀਂ ਡਰਾ ਕਰਨਾ ਹੈਗਾ। ਤਾਂ ਇਸ ਤੋਂ ਤੁਹਾਨੂੰ ਬਹੁਤ ਹੈਲਪ ਹੋ ਸਕਦੀ ਸੀ। ਚਲੋ ਹੁਣ ਅਸੀਂ ਚੱਲਦੇ ਹਾਂ ਅੱਗੇ ਚੌਥੇ ਪ੍ਰਸ਼ਨ ਵੱਲ। ਚੌਥਾ ਪ੍ਰਸ਼ਨ ਦੇ ਵਿੱਚ ਕੀ ਆ? ਸਾਡੇ ਕੋਲੇ ਦੋ ਕਥਨ ਨੇ। ਪਹਿਲਾ ਕਥਨ ਹੈਗਾ ਗਾ ਕਿ ਆਪ ਜੀ ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਦੂਜਾ, ਲੰਗਰ ਦੀ ਸੰਸਥਾ ਦੇ ਵਿਕਾਸ ਵਿੱਚ ਆਪ ਜੀ ਦਾ ਵਿਸ਼ੇਸ਼ ਯੋਗਦਾਨ ਹੈ। ਤਾਂ ਇਸ ਦਾ ਉੱਤਰ ਹੈ ਬੱਚਿਓ, ਇਹ ਸਤਰਾਂ ਮਤਲਬ ਕਿਸ ਨਾਲ ਸੰਬੰਧਿਤ ਨੇ? ਇਹ ਮਾਤਾ ਖੀਵੀ ਜੀ ਨਾਲ ਨੇ। ਮਾਤਾ ਖੀਵੀ ਜੀ ਜਿਹੜੇ ਕਿ ਦੂਜੇ ਸਾਡੇ ਗੁਰੂ ਸਾਹਿਬਾਨ, ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਦੇ ਪਤਨੀ ਸਨ ਤੇ ਉਹ ਲੰਗਰ ਦੇ ਵਿੱਚ ਵੱਧ ਚੜ੍ਹ ਕੇ ਜਿਹੜੇ ਸੇਵਾ ਕਰਦੇ ਸਨ। ਲੰਗਰ ਦਾ ਜਿਹੜਾ ਵਿਕਾਸ ਆ ਉਹ ਇਹਨਾਂ ਦੀ ਬਦੌਲਤ ਹੀ ਹੋਇਆ। ਠੀਕ ਹੈ ਬੱਚਿਓ। ਉਸ ਤੋਂ ਬਾਅਦ ਸਾਡੇ ਕੋਲੇ ਪੰਜਵਾਂ ਪ੍ਰਸ਼ਨ ਹੈਗਾ ਕਿ ਕਿਹੜਾ ਮਿਲਾਨ ਗਲਤ ਹੈ। ਇਹਨਾਂ ਦੇ ਵਿੱਚ ਤਿੰਨ ਮਿਲਾਨ ਸਹੀ ਨੇ, ਇੱਕ ਮਿਲਾਨ ਇਹਨਾਂ ਦੇ ਵਿੱਚ ਗਲਤ ਆ। ਤਾਂ ਹੁਣ ਅਸੀਂ ਗਲਤ ਦਾ ਜ਼ਿਕਰ ਕਰਨਾ। ਤਾਂ ਇਹਦੇ ਵਿੱਚ ਬੱਚਿਓ ਤਾਰੀਖ ਹੈ ਪੰਜਾਬ ਬੂਟੇ ਸ਼ਾਹ ਦੀ ਲਿਖੀ ਹੋਈ ਆ, ਸਹੀ ਆ। ਚਾਰ ਬਾਗੇ ਪੰਜਾਬ ਗਣੇਸ਼ ਦਾਸ ਵਡੇਰਾ ਦੀ ਲਿਖੀ ਹੋਈ ਆ, ਇਹ ਵੀ ਸਹੀ ਆ। ਤਾਰੀਖ ਹੈ ਸਿੱਖਾਂ ਖੁਸ਼ਬਖਤ ਰਾਏ ਦੀ ਲਿਖੀ ਹੋਈ ਆ, ਇਹ ਵੀ ਸਹੀ ਹੈ। ਤੇ ਸਾਡੇ ਕੋਲੇ ਜਿਹੜਾ ਅੱਗੇ ਸਾਡੇ ਕੋਲੇ ਜਿਹੜਾ ਗਲਤ ਹੈ ਉਹ ਹੈ ਇਬਰਤਨਾਮਾ। ਇਬਰਤਨਾਮਾ ਸੁਜਾਨ ਰਾਏ ਭੰਡਾਰੀ ਦਾ ਨਹੀਂ ਲਿਖਿਆ ਹੋਇਆ। ਇਬਰਤਨਾਮਾ ਜਿਹੜਾ ਲਿਖਿਆ, ਵੈਸੇ ਇਬਰਤਨਾਮੇ ਸਾਡੇ ਕੋਲੇ ਤਿੰਨ ਨੇ ਜਿਹੜੇ ਕਿ ਵੱਖ-ਵੱਖ ਲੇਖਕਾਂ ਦੁਆਰਾ ਲਿਖੇ ਗਏ ਹੋਏ ਨੇ, ਪਰੰਤੂ ਸੁਜਾਨ ਰਾਏ ਭੰਡਾਰੀ ਦਾ ਨਹੀਂ ਲਿਖਿਆ। ਇੱਕ ਇਬਰਤਨਾਮਾ ਲਿਖਿਆ ਮੁਹੰਮਦ ਕਾਸਮ ਲਾਹੌਰੀ ਨੇ, ਇੱਕ ਅਲਾਉਦੀਨ ਮੁਫਤੀ ਨੇ ਲਿਖਿਆ, ਇੱਕ ਲਿਖਿਆ ਮੇਰੇ ਹੁਣ ਧਿਆਨ 'ਚ ਨਹੀਂ ਆ ਰਿਹਾ, ਖੈਰੁਦੀਨ ਮੁਹੰਮਦ ਆ ਸ਼ਾਇਦ, ਉਹਨਾਂ ਦਾ ਲਿਖਿਆ ਹੋਇਆ। ਤਾਂ ਇਸ ਦਾ ਉੱਤਰ ਆਉਣਾ ਸੀ ਸੱਸਾ, ਸੁਜਾਨ ਰਾਏ ਭੰਡਾਰੀ ਆ ਜਿਹੜਾ, ਇਹਨਾਂ ਨੇ ਇਬਰਤਨਾਮਾ ਨਹੀਂ ਲਿਖਿਆ। ਸੁਜਾਨ ਰਾਏ ਭੰਡਾਰੀ ਦੀ ਜਿਹੜੀ ਇੱਕ ਪੁਸਤਕ ਲਿਖੀ ਹੋਈ ਆ ਖਾਸੀ ਮਕਬੂਲ ਆ, ਉਹ ਹੈਗੀ ਆ ਖੁਲਾਸਤ ਉਤ ਤਵਾਰੀਖ। ਚਲੋ ਤਾਂ ਇਸ ਦਾ ਉੱਤਰ ਆਉਣਾ ਸੀ ਸੱਸਾ। ਅੱਗੇ ਹੈਗਾ ਬੱਚਿਓ ਕਿ ਦੂਸਰੇ ਐਂਗਲੋ ਸਿੱਖ ਯੁੱਧ ਦੀਆਂ ਲੜਾਈਆਂ ਦਾ ਸਹੀ ਕਾਲਕ੍ਰਮ। ਕਾਲਕ੍ਰਮ ਦੇ ਵਿੱਚ ਇਹ ਆ ਵੀ ਕਿਹੜੀ ਲੜਾਈ ਪਹਿਲਾਂ ਹੋਈ ਆ, ਫਿਰ 2 ਨੰਬਰ ਤੇ ਹੋਈ ਆ, ਫਿਰ 3 ਤੇ ਹੋਈ ਆ, ਫਿਰ 4 ਤੇ ਹੋਈ ਆ। ਇਸ ਦੇ ਬਾਰੇ ਤੁਹਾਡੇ ਅਧਿਆਪਕਾਂ ਨੇ ਵੀ, ਵੈਸੇ ਵੀ ਜ਼ਿਆਦਾਤਰ ਜਿੰਨੇ ਲੈਕਚਰ ਹੋਏ ਨੇ ਉਹਨਾਂ ਨੇ ਤੁਹਾਨੂੰ ਇਸ ਦਾ ਇੱਕ ਸ਼ਾਰਟਕਟ ਤਰੀਕਾ ਦੱਸਿਆ ਸੀ ਯਾਦ ਕਰਨ ਦਾ, ਜਿਵੇਂ ਰਾਮ ਚੱਲਿਆ ਮੁਲਤਾਨ ਗੁਜ਼ਾਰਨ ਰਾਤ, ਮਤਲਬ ਪਹਿਲਾਂ ਰਾਮਨਗਰ ਆਊਗਾ, ਫਿਰ ਚਿਲਿਆਂ ਵਾਲਾ ਆਊਗਾ, ਫਿਰ ਮੁਲਤਾਨ ਆਊਗਾ ਤੇ ਅਖੀਰ ਤੇ ਗੁਜਰਾਤ ਆਊਗਾ। ਤਾਂ ਹੁਣ ਤੁਸੀਂ ਦੇਖੋ ਇਸ ਦੇ ਵਿੱਚ ਕਿਹੜਾ ਆਊਗਾ।
ਇਸ ਦੇ ਵਿੱਚ ਬੱਚਿਓ ਆਵੇਗਾ ਸਭ ਤੋਂ ਪਹਿਲਾਂ ਰਾਮਨਗਰ 2, ਫਿਰ ਚਿੱਲਿਆਂਵਾਲਾ, ਫਿਰ ਮੁਲਤਾਨ, ਫਿਰ ਇਹ, ਤੇ ਇਸ ਦੀ ਜਿਹੜੀ ਆੜਾ ਵਿਕਲਪ ਆ, ਆੜਾ ਆਪਸ਼ਨ ਇਹ ਸਹੀ ਆ। ਅੱਗੇ ਆ ਗਿਆ, ਮੁਗਲ ਕਾਲ ਵਿੱਚ ਦਾਮ ਨਾਮੀ ਸਿੱਕਾ ਕਿਸ ਧਾਤੂ ਦਾ ਬਣਿਆ ਹੋਇਆ ਸੀਗਾ? ਦਾਮ ਨਾਮੀ ਜਿਹੜਾ ਸਿੱਕਾ ਸੀ ਉਹ ਬੱਚਿਓ ਬਣਿਆ ਹੋਇਆ ਸੀ ਤਾਂਬੇ ਦਾ। ਅੱਗੇ ਹੈਗਾ ਕਿ ਕਿਹੜਾ ਕਥਨ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸ਼ਹੀਦ ਹੋਏ ਸਿੱਖਾਂ ਨਾਲ ਸੰਬੰਧਿਤ ਨਹੀਂ ਹੈ? ਤਾਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਇਹ ਸਾਰੇ ਗੁਰੂ ਤੇਗ ਬਹਾਦਰ ਜੀ ਦੇ ਨਾਲ ਸ਼ਹੀਦ ਹੋਏ ਸੀ। ਭਾਈ ਮਨੀ ਸਿੰਘ ਦੀ ਜਿਹੜੀ ਸ਼ਹੀਦੀ ਆ ਉਹ ਬਾਅਦ ਦੇ ਵਿੱਚ ਹੋਈ ਹੈ। ਠੀਕ ਹੈ, ਤਾਂ ਇਸ ਦਾ ਉੱਤਰ ਆਉਣਾ ਸੀ ਭਾਈ ਮਨੀ ਸਿੰਘ ਜੀ ਦਾ ਬੰਦ-ਬੰਦ ਕੱਟਿਆ ਗਿਆ, ਆਪਸ਼ਨ ਆੜਾ ਇਹ ਗਲਤ, ਇਸ ਮਤਲਬ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਨਹੀਂ ਹੈਗਾ। ਤਾਂ ਹੁਣ ਬੱਚਿਓ ਸਾਡੇ ਕੋਲੇ ਹੈਗਾ ਕਿ ਇਹਨਾਂ ਨੂੰ ਅਸੀਂ ਧਿਆਨ ਨਾਲ ਪੜ੍ਹਨਾ ਤੇ ਮਿਲਾਨ ਕਰਨਾ, ਮਿਲਾਨ ਕਰਨ ਤੋਂ ਬਾਅਦ ਇਹਨਾਂ ਦੇ ਵਿੱਚੋਂ ਅਸੀਂ ਆਪਸ਼ਨ ਚੁਣਨੀ ਆ। ਤਾਂ ਹੁਣ ਇਹਦੇ ਵਿੱਚ ਕੀ ਆ ਦੱਸੋ? ਭੰਗੀ ਮਿਸਲ ਦੇ ਜਿਹੜੇ ਸਰਦਾਰ ਸੀ ਹਰੀ ਸਿੰਘ ਸੀ, ਡੱਲੇ ਵਾਲੀਆ ਦੇ ਸਰਦਾਰ ਤਾਰਾ ਸਿੰਘ ਘੇਬਾ ਸੀ, ਕਨਈਆ ਦੇ ਜੈ ਸਿੰਘ ਸੀ ਤੇ ਨਕਈ ਦੇ ਹੀਰਾ ਸਿੰਘ ਸੀ। ਤਾਂ ਇਹਨਾਂ ਦੀ ਜਿਹੜੀ ਆਪਸ਼ਨ ਆਊਗੀ ਬੱਚਿਓ ਉਹ ਆਏਗੀ ਆੜਾ। ਪਹਿਲੇ ਦਾ ਮਿਲਾਨ ਦੂਜੇ ਨਾਲ, ਦੂਜੇ ਦਾ ਮਿਲਾਨ ਪਹਿਲੇ ਨਾਲ, ਤੀਜੇ ਦਾ ਚੌਥੇ ਨਾਲ ਤੇ ਚੌਥੇ ਦਾ ਤੀਜੇ ਨਾਲ। ਫਿਰ ਬੱਚਿਓ ਸਾਡੇ ਕੋਲੇ ਆ ਗਿਆ ਅਗਲਾ ਪ੍ਰਸ਼ਨ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੁਰੱਖਿਆ ਲਈ ਅੰਮ੍ਰਿਤਸਰ ਨਗਰ ਦੇ ਚਾਰੇ ਪਾਸੇ ਇੱਕ ਦੀਵਾਰ ਬਣਵਾ ਦਿੱਤੀ ਸੀ, ਇੱਕ ਗੱਲ। ਤੇ ਉਸ ਤੋਂ ਬਾਅਦ ਇੱਥੇ ਹੀ ਇੱਕ ਕਿਲੇ ਦੀ ਉਸਾਰੀ ਵੀ ਕਰਵਾਈ ਗਈ। ਇਸ ਕਿਲੇ ਦਾ ਨਾਮ ਕੀ ਰੱਖਿਆ ਗਿਆ? ਇਸ ਕਿਲੇ ਦਾ ਨਾਮ ਰੱਖਿਆ ਗਿਆ ਬੱਚਿਓ ਲੋਹਗੜ੍ਹ। ਇਹ ਸੀ ਸਾਡੇ ਕੋਲੇ ਪਹਿਲੇ 10 ਪ੍ਰਸ਼ਨ। ਉਸ ਤੋਂ ਬਾਅਦ ਹੁਣ ਅਸੀਂ ਹੱਲ ਕਰਾਂਗੇ ਭਾਗ ਐੜਾ। ਭਾਗ ਐੜਾ ਦੇ ਵਿੱਚ ਬੱਚਿਓ ਵੀ ਸਾਡੇ ਕੋਲੇ 10 ਪ੍ਰਸ਼ਨ ਨੇ। ਇਹ ਵੀ ਇੱਕ ਨੰਬਰ ਦਾ ਇੱਕ ਪ੍ਰਸ਼ਨ ਆ ਤੇ ਇਸ ਦਾ ਜਿਹੜਾ ਉੱਤਰ ਆਗਾ ਉਹ ਸੰਖੇਪ ਦੇ ਵਿੱਚ ਦੇਣਾਗਾ ਆਪਾਂ, ਜਾਂ ਇੱਕ ਸ਼ਬਦ 'ਚ ਉੱਤਰ ਆਊਗਾ ਜਾਂ ਵੱਧ ਤੋਂ ਵੱਧ ਇੱਕ ਲਾਈਨ ਦੇ ਵਿੱਚ ਉੱਤਰ ਆਊਗਾ। ਸਭ ਤੋਂ ਪਹਿਲਾਂ ਹੈਗਾ ਵਫਾ ਬੇਗਮ ਕੌਣ ਸੀ? ਤਾਂ ਵਫਾ ਬੇਗਮ ਸੀ ਜਿਹੜੀ ਉਹ ਸ਼ਾਹ ਸੂਜਾ ਦੀ ਪਤਨੀ ਸੀ, ਜਿਹੜਾ ਕਿ ਅਫਗਾਨਿਸਤਾਨ ਦਾ ਸ਼ਾਸਕ ਸੀ। ਅੱਗੇ ਆ ਗਿਆ ਰਣਜੀਤ ਸਿੰਘ ਦੇ ਕਾਲ ਵਿੱਚ ਮੌਜਾ ਕਿਸ ਨੂੰ ਕਹਿੰਦੇ ਸਨ? ਰਣਜੀਤ ਸਿੰਘ ਦੇ ਕਾਲ ਦੇ ਵਿੱਚ, ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦੇ ਵਿੱਚ ਮੌਜਾ ਬੱਚਿਓ ਪਿੰਡ ਨੂੰ ਕਿਹਾ ਜਾਂਦਾ ਸੀ। ਖਾਲਸਾ ਦਰਬਾਰ ਦਾ ਰਿਕਾਰਡ ਸੀ ਜਿਹੜਾ ਉਹ ਕਿਸ ਭਾਸ਼ਾ ਦੇ ਵਿੱਚ ਸੀ? ਖਾਲਸਾ ਦਰਬਾਰ ਦਾ ਬੱਚਿਓ ਜਿਹੜਾ ਰਿਕਾਰਡ ਸੀ ਉਹ ਫਾਰਸੀ ਭਾਸ਼ਾ ਦੇ ਵਿੱਚ ਸੀ, ਫਾਰਸੀ ਦੇ ਵਿੱਚ। 16ਵੀਂ ਸਦੀ ਦੇ ਆਰੰਭ ਦੇ ਵਿੱਚ ਹਿੰਦੂਆਂ ਦੇ ਪ੍ਰਸਿੱਧ ਤਿਉਹਾਰ ਕਿਹੜੇ ਸਨ? ਹਿੰਦੂਆਂ ਦੇ ਪ੍ਰਸਿੱਧ ਤਿਉਹਾਰ ਉਹੀ ਨੇ ਜਿਹੜੇ ਹੁਣ ਤੱਕ ਲਗਭਗ ਚੱਲਦੇ ਆ ਰਹੇ ਨੇ। ਦੀਵਾਲੀ ਹੋ ਗਿਆ, ਹੋਲੀ ਹੋ ਗਈ, ਸ਼ਿਵਰਾਤਰੀ ਹੋ ਗਈ ਆਦਿ ਇੱਦਾਂ ਦੇ ਤਿਉਹਾਰ। ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਲਹਿਣਾ ਜੀ ਦੀ ਪਹਿਲੀ ਮੁਲਾਕਾਤ ਕਿੱਥੇ ਹੋਈ? ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਲਹਿਣਾ ਜੀ ਦੀ ਪਹਿਲੀ ਮੁਲਾਕਾਤ ਕਰਤਾਰਪੁਰ ਸਾਹਿਬ ਵਿਖੇ ਹੀ ਹੋਈ ਸੀ।
ਇਸ ਦਾ ਉੱਤਰ ਆਉਣਾ ਸੀ ਕਰਤਾਰਪੁਰ ਸਾਹਿਬ। ਅੱਗੇ ਆ ਗਿਆ ਬੱਚੋ, ਲਾਵਾਂ ਦੀ ਰਚਨਾ ਕਿਸ ਨੇ ਕੀਤੀ? ਲਾਵਾਂ ਦੀ ਰਚਨਾ ਸਾਡੇ ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ ਨੇ ਕੀਤੀ। ਇਹਨਾਂ ਦਾ ਉੱਤਰ ਆਉਣਾ ਸੀ ਸ੍ਰੀ ਗੁਰੂ ਰਾਮਦਾਸ ਜੀ। ਪ੍ਰਸ਼ਨ ਸੱਤਵਾਂ, ਹਰਮੰਦਰ ਸਾਹਿਬ ਦੀ ਨੀਂਹ ਕਿਸ ਨੇ ਰੱਖੀ? ਹਰਮੰਦਰ ਸਾਹਿਬ ਦੀ ਨੀਂਹ ਤੁਹਾਨੂੰ ਪਤਾ ਸਾਈਂ ਮੀਆਂ ਮੀਰ ਜੀ ਨੇ ਰੱਖੀ ਸੀ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਤੋਂ ਰਖਵਾਈ ਸੀ ਸਾਈਂ ਮੀਆਂ ਮੀਰ ਜੀ ਤੋਂ 1588 ਦੇ ਵਿੱਚ। ਠੀਕ ਹੈ ਜੀ। ਅੱਗੇ ਆ ਗਿਆ ਬੱਚਿਓ ਸਾਡੇ ਕੋਲੇ ਕਿ ਧੀਰ ਮੱਲ ਕਿਸ ਦਾ ਪੁੱਤਰ ਸੀ? ਧੀਰ ਮੱਲ ਬਾਬਾ ਗੁਰਦਿੱਤਾ ਜੀ ਦਾ ਪੁੱਤਰ ਸੀ ਤੇ ਗੁਰੂ ਤੇਗ ਬਹਾਦਰ ਜੀ ਦੇ ਭਤੀਜੇ ਸੀਗੇ। ਠੀਕ ਹੈ ਜੀ। ਅੱਗੇ ਸਾਡੇ ਕੋਲ ਹੈਗਾ ਕਿ ਮੱਸੇ ਰੰਗੜ ਨੂੰ ਉਸਦੇ ਬੁਰੇ ਕੰਮਾਂ ਦੀ ਸਜ਼ਾ ਕਿਸ ਨੇ ਦਿੱਤੀ ਸੀ? ਉਹਨਾਂ ਨੇ ਦਿੱਤੀ ਸੀ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ। ਇਸ ਦਾ ਉੱਤਰ ਆਉਣਾ ਸੀ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ। ਫਿਰ ਆ ਗਿਆ ਬੱਚਿਓ, ਮੁਗਲ ਕਾਲੀਨ ਪੰਜਾਬ ਵਿੱਚ ਮੁਲਤਾਨ ਕਿਸ ਉਦਯੋਗ ਲਈ ਪ੍ਰਸਿੱਧ ਸੀ? ਮੁਲਤਾਨ ਸੀਗਾ ਜੀ ਕੱਪੜਾ ਉਦਯੋਗ ਦੇ ਲਈ। ਉੱਥੇ ਸੂਤੀ ਤੇ ਰੇਸ਼ਮੀ ਕੱਪੜਾ ਸੀਗਾ ਜਿਹੜਾ ਉਸ ਦਾ ਉਦਯੋਗ ਸੀਗਾ, ਤਾਂ ਸੂਤੀ ਤੇ ਰੇਸ਼ਮੀ ਕੱਪੜੇ ਦੇ ਉਦਯੋਗ ਲਈ ਮੁਲਤਾਨ ਪ੍ਰਸਿੱਧ ਸੀ। ਤਾਂ ਇਹ ਸੀ ਬੱਚਿਓ ਤੁਹਾਡਾ ਭਾਗ ਐੜਾ 10 ਪ੍ਰਸ਼ਨ, 20 ਪ੍ਰਸ਼ਨਾਂ 20 ਅੰਕਾਂ ਦਾ ਜਿਹੜਾ ਪ੍ਰਸ਼ਨ ਪੱਤਰ ਉਹ ਹੱਲ ਕਰ ਲਿਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਭਾਗ ਈੜੀ, ਇਹ ਵੱਡਾ ਗਾ, ਇਸ ਤੇ ਆਪਾਂ ਸੰਖੇਪ ਜਿਹੀ ਚਰਚਾ ਕਰਾਂਗੇ, ਕੋਈ ਜ਼ਿਆਦਾ ਚਰਚਾ ਨਹੀਂ ਕਰਾਂਗੇ, ਕਿਉਂਕਿ ਇਹ ਜੇ ਤੁਸੀਂ ਪੜ੍ਹੇ ਹੋਣਗੇ ਚੰਗੀ ਤਰ੍ਹਾਂ ਫੇਰ ਹੀ ਤੁਸੀਂ ਉਸ ਨੂੰ ਲਿਖਿਆ ਹੋਊਗਾ, ਕਿਉਂਕਿ ਇਹ ਸਬਜੈਕਟਿਵ ਆ ਗਏ, ਇਸ ਤੇ ਜ਼ਿਆਦਾ ਚਰਚਾ ਨਹੀਂ ਹੋ ਸਕਦੀ। ਵੈਸੇ ਵੀ ਤੁਸੀਂ ਇਹਨਾਂ ਦੇ ਵਿੱਚੋਂ 5 ਪ੍ਰਸ਼ਨ ਕਰਨੇ ਆ, ਊੜਾ ਭਾਗ, ਐੜਾ ਭਾਗ, ਪਰੰਤੂ 2 ਪ੍ਰਸ਼ਨ ਹਰ ਇੱਕ ਭਾਗ ਚੋਂ ਤੁਹਾਨੂੰ ਕਰਨੇ ਪੈਣਗੇ। ਇਹ ਨਹੀਂ ਹੈਗਾ ਕਿ ਇਹਦੇ ਵਿੱਚੋਂ 4 ਕਰ ਦਿਓ, ਇਹਦੇ ਵਿੱਚੋਂ 1 ਕਰ ਦਿਓ, ਫੇਰ ਨਹੀਂ, 2 ਪ੍ਰਸ਼ਨ ਤੁਹਾਨੂੰ ਹਰ ਇੱਕ ਭਾਗ ਚੋਂ ਕਰਨੇ ਪੈਣਗੇ। ਤਾਂ ਪਹਿਲਾ ਪ੍ਰਸ਼ਨ ਆ ਵੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦੇ ਕੋਈ 3 ਕਾਰਨ ਲਿਖੋ। ਉਹ ਕਿਹੜੇ 3 ਕਾਰਨ ਸਨ ਜਿਨ੍ਹਾਂ ਕਾਰਨ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਗਿਆ? ਠੀਕ ਹੈ, ਤਾਂ ਇਹਦੇ ਵਿੱਚ ਇਹੀ ਆ ਵੀ ਸਿੰਘਾਂ ਤੇ ਮੁਗਲਾਂ ਦੇ ਵਿੱਚ ਜਿਹੜੀ ਦੁਸ਼ਮਣੀ ਸੀਗੀ ਉਹ ਲਗਾਤਾਰ ਵੱਧ ਰਹੀ ਸੀਗੀ। ਬਾਕੀ ਤੁਹਾਨੂੰ ਪਤਾ ਵੀ ਔਰੰਗਜ਼ੇਬ ਸੀਗਾ ਜਿਹੜਾ ਉਹ ਕੱਟੜ ਸੁੰਨੀ ਮੁਸਲਮਾਨ ਸੀ, ਇਸ ਕਰਕੇ ਉਹ ਚਾਹੁੰਦਾ ਸੀ ਕਿ ਚਾਰੇ ਪਾਸੇ ਮੁਸਲਿਮ ਧਰਮ ਦਾ ਫੈਲਾਅ ਹੋਵੇ। ਤੇ ਬਾਕੀ ਤੁਹਾਨੂੰ ਇਹ ਵੀ ਪਤਾ ਕਿ ਕਸ਼ਮੀਰੀ ਪੰਡਤ ਨੇ ਜਿਹੜੇ ਗੁਰੂ ਤੇਗ ਬਹਾਦਰ ਜੀ ਕੋਲ ਆਏ ਸੀ, ਉਹਨਾਂ ਦੀ ਪੁਕਾਰ ਸੁਣ ਕੇ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਦੇਣ ਲਈ ਤਿਆਰ ਹੋ ਗਏ। ਤਾਂ ਇਹ 3 ਕਾਰਨ ਤੁਸੀਂ ਲਿਖ ਸਕਦੇ ਸੀ। ਅੱਗੇ ਹੈਗਾ ਮਾਲਵਾ ਤੇ ਬਾਂਗਰ ਤੇ ਨੋਟ ਲਿਖੋ। ਮਾਲਵਾ ਤੇ ਬਾਂਗਰ ਬੱਚਿਓ ਇਹ ਆ, ਜਦੋਂ ਤੁਸੀਂ ਕਦੇ ਪੰਜਾਬ ਦਾ ਨਕਸ਼ਾ ਦੇਖਿਆ ਹੋਊ ਤਾਂ ਪੰਜਾਬ ਦਾ ਜਿਹੜਾ ਸਤਲੁਜ ਦਰਿਆ ਵਹਿੰਦਾ, ਸਤਲੁਜ ਦਰਿਆ ਤੋਂ ਹੇਠਾਂ ਵਾਲਾ ਇਲਾਕਾ ਸਾਰਾ ਮਾਲਵਾ, ਠੀਕ ਆ, ਜਿਸ ਦੇ ਵਿੱਚ ਹੁਣ ਅਜੋਕਾ ਪੰਜਾਬ ਹੈਗਾ ਗਾ, ਜਿਹਦੇ ਵਿੱਚ ਮਾਨਸਾ, ਬਰਨਾਲਾ, ਬਠਿੰਡਾ, ਲੁਧਿਆਣਾ, ਫਰੀਦਕੋਟ, ਫਿਰੋਜ਼ਪੁਰ, ਮੋਗਾ ਆਦਿ ਜ਼ਿਲ੍ਹੇ ਨੇ। ਤੇ ਬਾਂਗਰ ਦਾ ਏਰੀਆ ਕਿਹੜਾ ਹੈਗਾ? ਬਾਂਗਰ ਦਾ ਏਰੀਆ ਇਹ ਆ ਜਿਹੜਾ ਘੱਗਰ ਦਰਿਆ ਲੰਘਦਾ ਗਾ, ਜਿਹਨੂੰ ਅਸੀਂ ਨਾਲੀ ਕਹਿੰਦੇ ਆ ਸਾਡੇ ਇੱਧਰ ਮਾਲਵੇ 'ਚ। ਘੱਗਰ ਦਰਿਆ ਤੋਂ ਲੈ ਕੇ ਜਮਨਾ ਦਰਿਆ ਵਹਿੰਦਾ ਗਾ, ਉਹਦੇ ਵਿਚਕਾਰ ਦੇ ਇਲਾਕੇ ਨੂੰ ਬਾਂਗਰ ਕਿਹਾ ਜਾਂਦਾ।
ਠੀਕ ਆ, ਇਹ ਹੁਣ ਹਰਿਆਣੇ 'ਚ ਰਹਿ ਗਿਆ ਤੇ ਮਾਲਵਾ ਜਿਹੜਾ ਇਹ ਸਾਡੇ ਪੰਜਾਬ ਦੇ ਵਿੱਚ ਆ। ਫਿਰ ਆ ਗਿਆ ਮੰਜੀ ਪ੍ਰਥਾ ਤੇ ਨੋਟ ਲਿਖਣਾ ਸੀ। ਮੰਜੀ ਪ੍ਰਥਾ ਬੱਚਿਓ ਤੁਹਾਨੂੰ ਪਤਾ ਵੀ ਜਦੋਂ ਸ਼੍ਰੀ ਗੁਰੂ ਅਮਰਦਾਸ ਜੀ ਦੀ ਉਮਰ ਉਦੋਂ ਲਗਭਗ 72-73 ਸਾਲ ਦੀ ਸੀਗੀ ਤੇ ਉਹ ਕਾਫੀ ਬਜ਼ੁਰਗ ਅਵਸਥਾ ਦੇ ਵਿੱਚ ਸੀ। ਇਸ ਕਰਕੇ ਜਦੋਂ ਉਹ ਪ੍ਰਚਾਰ ਕਰਦੇ ਸੀ ਸਿੱਖ ਧਰਮ ਦਾ ਤਾਂ ਉਹ ਮੰਜੀ ਤੇ ਬੈਠ ਕੇ ਕਰਦੇ ਸੀ, ਇਸ ਕਰਕੇ ਮੰਜੀ ਪ੍ਰਥਾ ਚੱਲ ਪਈ ਸੀ। ਠੀਕ ਹੈ, ਉਸ ਤੋਂ ਬਾਅਦ ਸਿੱਖ ਧਰਮ ਨੂੰ ਬੜੀ ਵੱਡੀ ਦੇਣ ਆ। ਉਸ ਤੋਂ ਬਾਅਦ ਉਹਨਾਂ ਨੇ ਕਈ ਮੰਜੀਆਂ ਦੀ ਸਥਾਪਨਾ ਕੀਤੀ। ਉਸ ਤੋਂ ਬਾਅਦ ਬਹੁਤ ਸਾਰੇ ਜਿਹੜੇ ਸਿੱਖ ਧਰਮ ਦੇ ਪ੍ਰਚਾਰਕ ਸੀਗੇ, ਉਹ ਸਿੱਖ ਧਰਮ ਦਾ ਪ੍ਰਚਾਰ ਇਸ ਪ੍ਰਥਾ ਦੇ ਅਨੁਸਾਰ ਮੰਜੀ ਤੇ ਬੈਠ ਕੇ ਕਰਨ ਲੱਗ ਗਏ ਸੀ। ਆਦਿ ਗ੍ਰੰਥ ਸਾਹਿਬ ਦੀ ਸੰਪਾਦਨ ਦੇ ਕੋਈ ਤਿੰਨ ਕਾਰਨ ਲਿਖੋ। ਆਦਿ ਗ੍ਰੰਥ ਸਾਹਿਬ ਦੀ ਸੰਪਾਦਨਾ ਗੁਰੂ ਅਰਜਨ ਦੇਵ ਜੀ ਨੇ ਕੀਤੀ ਸੀਗੀ 1604 ਈਸਵੀ ਦੇ ਵਿੱਚ, ਭਾਈ ਗੁਰਦਾਸ ਜੀ ਦੇ ਲਿਖਾਰੀ ਸੀ। ਇਹਦੇ ਕਾਰਨ ਇਹ ਆ ਵੀ ਦੇਖੋ, ਇੱਕ ਤਾਂ ਬਹੁਤ ਸਾਰੀ ਪੁਰਾਣੀ ਬਾਬਾ ਫਰੀਦ ਜੀ ਤੋਂ ਲੈ ਕੇ ਜਿਹੜੀ ਬਾਣੀ ਸੀ ਉਸ ਦਾ ਸੰਕਲਨ ਕਰਨਾ ਹੀ ਬਣਦਾ ਸੀ, ਉਹਦੇ ਲਈ ਕੋਈ ਨਾ ਕੋਈ ਗ੍ਰੰਥ ਤਿਆਰ ਕਰਨਾ ਹੀ ਬਣਦਾ ਸੀ ਤਾਂ ਕਿ ਉਸ ਨੂੰ ਸੰਭਾਲਿਆ ਜਾਵੇ। ਫਿਰ ਤੁਹਾਨੂੰ ਪਤਾ ਉਸ ਟਾਈਮ ਤੇ ਰਲਾ ਬਹੁਤ ਹੋ ਰਿਹਾ ਸੀ, ਬਹੁਤ ਸਾਰੇ ਹੋਰ ਸੀਗੇ ਜਿਹੜੇ ਕਿ ਆਪਣੀ ਬਾਣੀ ਨੂੰ ਗੁਰੂ ਸਾਹਿਬਾਨਾਂ ਦੇ ਨਾਂ ਦੀ ਬਾਣੀ ਕਹਿ ਕੇ ਪ੍ਰਚਾਰ ਰਹੇ ਸੀ। ਇਸ ਕਰਕੇ ਗੁਰੂ ਸਾਹਿਬ ਜੀ ਚਾਹੁੰਦੇ ਸੀ ਕਿ ਜਿਹੜੀ ਸ਼ੁੱਧ ਬਾਣੀ ਆ ਉਹ ਸੰਗਤ ਤੱਕ ਪਹੁੰਚੇ, ਇਸ ਕਰਕੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ ਸੀ। ਠੀਕ ਹੈ ਬੱਚਿਓ, ਫਿਰ ਇਹਦੇ ਵਿੱਚੋਂ ਦੂਜੇ ਐਂਗਲੋ ਸਿੱਖ ਯੁੱਧ ਦੇ ਕੋਈ ਤਿੰਨ ਕਾਰਨ ਹੀ ਲਿਖਣੇ ਸੀਗੇ। ਦੂਜੇ ਐਂਗਲੋ ਸਿੱਖ ਯੁੱਧ ਦੇ ਤਿੰਨ ਕਾਰਨ ਤੁਹਾਨੂੰ ਪਤਾ, ਮੇਨ ਇਹ ਆ ਵੀ ਪਹਿਲੇ ਅੰਗਰੇਜ਼ ਸਿੱਖ ਯੁੱਧ ਦੇ ਵਿੱਚ ਸਿੱਖਾਂ ਦੀ ਹਾਰ ਹੋ ਗਈ ਸੀ, ਸਿੱਖ ਆਪਣਾ ਹਾਰ ਦਾ ਬਦਲਾ ਲੈਣਾ ਚਾਹੁੰਦੇ ਸੀ, ਇਸ ਕਰਕੇ ਉਹਨਾਂ ਨੇ ਦੂਜਾ ਜਿਹੜਾ ਯੁੱਧ ਆ ਉਹ ਲੜਨ ਬਾਰੇ ਸੋਚਿਆ। ਫਿਰ ਇਹ ਆ ਵੀ ਉਸ ਦੌਰਾਨ ਸਿੰਘਾਂ ਤੇ ਅੰਗਰੇਜ਼ਾਂ ਦੇ ਵਿਚਕਾਰ ਸੰਧੀਆਂ ਹੋਈਆਂ ਸੀ, ਲਾਹੌਰ ਦੀ ਤੇ ਭੈਰੋਵਾਲ ਦੀ ਸੰਧੀ ਸੀ। ਤਾਂ ਜਿਹੜੇ ਸਾਡੇ ਮਤਲਬ ਪੰਜਾਬੀ ਸੀਗੇ ਉਹ ਇਸ ਤੋਂ ਖੁਸ਼ ਨਹੀਂ ਸੀਗੇ ਇਹਨਾਂ ਦੋਨਾਂ ਸੰਧੀਆਂ ਤੋਂ। ਫਿਰ ਇੱਕ ਮਹਾਰਾਣੀ ਜਿੰਦਾ ਜੀ ਨਾਲ ਜਿਹੜਾ ਅੰਗਰੇਜ਼ਾਂ ਦਾ ਵਿਵਹਾਰ ਸੀ ਉਹ ਕੋਈ ਚੰਗਾ ਨਹੀਂ ਸੀ, ਇਸ ਕਰਕੇ ਇਹ ਸਾਰੀਆਂ ਚੀਜ਼ਾਂ ਦੂਜੇ ਐਂਗਲੋ ਸਿੱਖ ਯੁੱਧ ਦਾ ਕਾਰਨ ਬਣੀਆਂ। ਫਿਰ ਇਹਦੇ ਵਿੱਚ ਹੈਗਾ ਬੱਚਿਓ ਕਿ ਮੁਗਲ ਕਾਲ ਵਿੱਚ ਪੰਜਾਬ ਦੇ ਲੋਕਾਂ ਦਾ ਭੋਜਨ ਕਿਹੋ ਜਿਹਾ ਸੀ। ਮੁਗਲ ਕਾਲ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਭੋਜਨ ਇਹ ਆ ਵੀ ਜਿਹੜੇ ਤਾਂ ਲੋਕ ਸੀਗੇ ਅਮੀਰ, ਉਹ ਤਾਂ ਸ਼ਾਹੀ ਭੋਜਨ ਕਰਦੇ ਸੀ, ਉਹ ਮਾਸ ਵੀ ਖਾਂਦੇ ਸੀ ਤੇ ਉਸ ਤੋਂ ਬਾਅਦ ਮਤਲਬ ਸ਼ਾਹੀ ਪਕਵਾਨ, ਪੂਰੀਆਂ ਸੀ, ਛੋਲੇ ਸੀ, ਹਲਵਾ ਸੀ, ਸ਼ਰਾਬ ਵੀ ਪੀਂਦੇ ਸੀ। ਤੇ ਜਿਹੜੇ ਵਿਚਾਰੇ ਗਰੀਬ ਸੀਗੇ ਉਹ ਸਾਦਾ ਭੋਜਨ ਸੀ, ਸੁੱਕੀ ਮਤਲਬ ਰੋਟੀ ਹੁੰਦੀ ਸੀ, ਅਚਾਰ ਹੁੰਦਾ ਸੀ, ਪਿਆਜ਼ ਹੁੰਦਾ ਸੀ ਤੇ ਲੱਸੀ ਜ਼ਰੂਰ ਪੀਂਦੇ ਹੁੰਦੇ ਸੀ। ਤਾਂ ਇਹ ਸੀਗਾ ਜਿਹੜਾ ਮਤਲਬ ਗਰੀਬ ਲੋਕਾਂ ਦਾ ਭੋਜਨ। ਤੇ ਸ਼ਰਾਬ ਪੀਣ ਦੇ ਵੈਸੇ ਸਾਰੇ ਹੀ ਸ਼ੌਕੀਨ ਸੀ ਉਦੋਂ। ਠੀਕ ਹੈ, ਹੁਣ ਇੱਕ ਅਗਲਾ ਪ੍ਰਸ਼ਨ ਹੈਗਾ ਕਿ ਸਿੱਖ ਮਿਸਲਾਂ ਅਧੀਨ ਰਾਖੀ ਪ੍ਰਥਾ ਕੀ ਸੀ। ਸਿੱਖ ਮਿਸਲਾਂ ਦੇ ਅਧੀਨ ਰਾਖੀ ਪ੍ਰਥਾ ਦਾ ਇਹ ਸੀ ਵੀ ਉਹਨਾਂ ਟਾਈਮਾਂ ਦੇ ਵਿੱਚ ਮਾਰ ਧਾੜ ਬਹੁਤ ਜ਼ਿਆਦਾ ਹੁੰਦੀ ਸੀ, ਲੋਕ ਮਤਲਬ ਲੋਕਾਂ ਨੂੰ ਲੁੱਟ ਲਿਆ ਜਾਂਦਾ ਸੀਗਾ।
ਤਾਂ ਜਿਹੜੇ ਸਿੱਖ ਮਿਸਲਾਂ ਦੇ ਸਰਦਾਰ ਸੀ, ਉਹਨਾਂ ਨੇ ਇਹ ਕਿਹਾ ਸੀ ਵੀ ਅਸੀਂ ਤੁਹਾਡੀ ਜਾਨ ਮਾਲ ਦੀ ਰਾਖੀ ਕਰਾਂਗੇ, ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਬਾਹਰੀ ਹਮਲੇ ਦਾ ਕੋਈ ਡਰ ਨਹੀਂ ਹੋਏਗਾ, ਪਰੰਤੂ ਇਸ ਦੇ ਇਵਜ ਵਜੋਂ ਸਾਨੂੰ ਜਿਹੜੀ ਤੁਹਾਡੀ ਉਪਜ ਆ ਉਸ ਦਾ ਪੰਜਵਾਂ ਭਾਗ ਦੇਣਾ ਹੋਊਗਾ ਸਾਲ ਦੇ ਵਿੱਚ ਦੋ ਵਾਰੀ। ਤੁਸੀਂ ਉਪਜ ਦਾ ਪੰਜਵਾਂ ਭਾਗ ਦਿਓਗੇ, ਅਸੀਂ ਤੁਹਾਡੀ ਰਾਖੀ ਕਰਾਂਗੇ। ਇਹ ਸੀ ਰਾਖੀ ਪ੍ਰਥਾ। ਫਿਰ ਆ ਗਈ ਜੀ ਤ੍ਰੈ ਪੱਖੀ ਸੰਧੀ, ਜਿਹੜੀ ਕਿ ਅੰਗਰੇਜ਼ਾਂ ਦੇ ਵਿਚਕਾਰ ਤੇ ਮਹਾਰਾਜਾ ਰਣਜੀਤ ਸਿੰਘ ਦੇ ਵਿਚਕਾਰ ਤੇ ਜਿਹੜਾ ਸ਼ਾਹ ਸੂਜਾ ਅਫਗਾਨਿਸਤਾਨ ਦਾ ਸ਼ਾਸਕ ਸੀ ਉਸ ਦੇ ਵਿਚਕਾਰ ਹੋਈ ਸੀਗੀ। ਠੀਕ ਹੈ ਜੀ। ਤਾਂ ਇਹ ਸੀ ਤੁਹਾਡਾ ਈੜੀ ਭਾਗ 15 ਅੰਕਾਂ ਦਾ। ਤੇ ਹੁਣ ਭਾਗ ਗੱਲ ਕਰਦੇ ਆਪਾਂ ਸੱਸੇ ਭਾਗ ਦੀ। ਸੱਸੇ ਭਾਗ ਦੇ ਵਿੱਚ ਬੱਚਿਓ ਤੁਹਾਨੂੰ ਇੱਕ ਪੈਰਾ ਦਿੱਤਾ ਹੋਇਆ ਹੈਗਾ। ਇਸ ਪੈਰੇ ਦੇ ਵਿੱਚੋਂ ਤੁਹਾਨੂੰ ਪ੍ਰਸ਼ਨ ਪੁੱਛੇ ਗਏ ਨੇ 5, ਤੇ ਇਹਨਾਂ ਪ੍ਰਸ਼ਨਾਂ ਦੇ ਜਵਾਬ ਤੁਸੀਂ ਪੈਰਾ ਪੜ੍ਹ ਕੇ ਦੇਣੇ ਸਨ। ਤਾਂ ਹੁਣ ਬੱਚਿਓ ਪੈਰੇ ਦੇ ਵਿੱਚ ਕੀ ਆ, ਦੇਖੋ, ਨਰੋਲ ਧਾਰਮਿਕ ਮਾਮਲਿਆਂ ਦੀ ਖੋਜ ਵਿੱਚ ਅਸੀਂ ਕਈ ਵਾਰ ਇਹ ਭੁੱਲ ਜਾਂਦੇ ਹਾਂ ਕਿ ਪੰਜਾਬ ਮੁਲਕ ਵਿੱਚ ਵਪਾਰ ਅਤੇ ਉਤਪਾਦਨ ਨੂੰ ਵਾਧਾ ਦੇਣ ਲਈ ਕਿਸ ਹੱਦ ਤੱਕ ਸਿੱਖ ਗੁਰੂਆਂ ਦਾ ਰਿਣੀ ਹੈ। ਜੇਕਰ ਮੁਗਲ ਬਾਦਸ਼ਾਹ ਮਹਾਨ ਉਸਰਈਏ ਸਨ ਤਾਂ ਸਿੱਖ ਗੁਰੂ ਸਾਹਿਬਾਨ ਇਸ ਪੱਖੋਂ ਕੋਈ ਘੱਟ ਨਹੀਂ ਸਨ। ਗੁਰੂ ਸਾਹਿਬਾਨ ਦੇ ਤੰਗ ਮਾਇਕ ਸਾਧਨਾਂ ਤੋਂ ਅਨੁਮਾਨ ਲਾਉਂਦਿਆਂ ਹੋਇਆਂ ਇਹ ਮੰਨਣਾ ਪਏਗਾ ਕਿ ਕਈ ਸ਼ਹਿਰ ਆਬਾਦ ਕਰਨ, ਤਲਾਬ ਬਣਾਉਣ ਅਤੇ ਖੂਹ ਪੁੱਟਣ ਦਾ ਕੰਮ ਅਦਭੁਤ ਕਾਰਨਾਮੇ ਤੋਂ ਘੱਟ ਨਹੀਂ। ਉਹਨਾਂ ਦੀ ਇਸ ਸਿੱਖਿਆ ਦਾ ਫੌਰੀ ਪ੍ਰਭਾਵ ਕਿ ਧਰਮ ਦਾ ਜੀਵਨ ਦੇ ਸੰਸਾਰਕ ਕੰਮਾਂ ਕਾਜਾਂ ਦੇ ਅੰਦਰ ਸਭ ਤੋਂ ਵਧੀਆ ਅਭਿਆਸ ਕੀਤਾ ਜਾ ਸਕਦਾ ਹੈ, ਇਹ ਸੀ ਕਿ ਕਿਰਤ ਅਤੇ ਵਪਾਰ ਪ੍ਰਤੀ ਸਾਰੇ ਪੱਖਪਾਤ ਜਾਂ ਮਨੋਵਿਰੋਧ ਦੂਰ ਹੋ ਗਏ ਅਤੇ ਖਾਸ ਕਰਕੇ ਧਾਰਮਿਕ ਰੁਚੀਆਂ ਵਾਲੇ ਲੋਕ ਵੀ ਦੁਨਿਆਵੀ ਮਾਮਲਿਆਂ ਵਿੱਚ ਤਗੜਾ ਭਾਗ ਲੈਣ ਲੱਗ ਪਏ। ਠੀਕ ਹੈ ਜੀ। ਬਾਸੀ ਕਬੀਲੇ ਦਾ ਇੱਕ ਖੱਤਰੀ ਗੰਗੂ ਗੁਰੂ ਅਮਰਦਾਸ ਜੀ ਪਾਸ ਆਇਆ ਤੇ ਬੇਨਤੀ ਕੀਤੀ। ਕੀ ਬੇਨਤੀ ਕੀਤੀ? ਕਿ ਮੇਰੇ ਮਾਲਕ, ਮੈਂ ਆਪਣੇ ਆਪ ਦੀ ਰੱਖਿਆ ਲਈ ਕੀ ਕਰਾਂ? ਗੁਰੂ ਜੀ ਨੇ ਕਿਹਾ, ਗੁਰੂ ਜੀ ਨੇ ਕੀ ਕਿਹਾ ਕਿ ਦਿੱਲੀ ਵਿੱਚ ਇੱਕ ਬੈਂਕ ਖੋਲ੍ਹ ਲੈ, ਪਰ ਦੌਲਤ ਦੀ ਮਾਲਕੀ ਨੂੰ ਮਾਇਆ ਨਾ ਸਮਝਣ ਦੀ ਸਿੱਖਿਆ ਦਿੱਤੀ। ਉਹਨਾਂ ਨੇ ਕਿਹਾ ਕਿ ਦੌਲਤ ਦੀ ਮਾਲਕੀ ਨੂੰ ਮਾਇਆ ਨਾ ਸਮਝ ਲਈਂ, ਠੀਕ ਆ, ਅਤੇ ਇਸ ਨੂੰ ਮਨੁੱਖੀ ਮਾਮਲਿਆਂ ਨੂੰ ਚਲਾਉਣ ਵਿੱਚ ਇੱਕ ਚੰਗੀ ਤੇ ਸਹਾਇਕ ਚੀਜ਼ ਵਜੋਂ ਸਮਝਣ ਦਾ ਉਪਦੇਸ਼ ਦਿੱਤਾ। ਮਨੁੱਖੀ ਮਾਮਲਿਆਂ ਨੂੰ ਚਲਾਉਣ ਲਈ ਚੰਗੀ ਚੀਜ਼, ਕੀ ਚੰਗੀ ਚੀਜ਼? ਮਾਇਆ, ਪੈਸਾ। ਠੀਕ ਹੈ। ਇਹ ਉਪਦੇਸ਼ ਦਿੱਤਾ ਵੀ ਮਨੁੱਖੀ ਮਾਮਲਿਆਂ ਨੂੰ ਚਲਾਉਣ ਦੇ ਵਿੱਚ ਇੱਕ ਸਹਾਇਕ ਚੀਜ਼ ਆ ਜਿਹੜਾ ਪੈਸਾ ਇਹ। ਇੱਕ ਵਾਰ ਗੁਰੂ ਰਾਮਦਾਸ ਜੀ ਨੇ ਆਪਣੇ ਸਿੱਖਾਂ ਨੂੰ ਕਿਹਾ, ਜਦੋਂ ਕਿਸੇ ਸਿੱਖ ਦੇ ਹੱਥ ਵਿੱਚ ਕੋਈ ਵਿਸ਼ੇਸ਼ ਧੰਦਾ ਹੋਵੇ ਤਾਂ ਉਸ ਨੂੰ ਨੇਪਰੇ ਚਾੜ੍ਹਨ ਵਿੱਚ ਉਸ ਨਾਲ ਸ਼ਾਮਿਲ ਹੋਵੋ ਅਤੇ ਉਸ ਲਈ ਅਰਦਾਸ ਕਰੋ। ਜੇ ਤੁਸੀਂ ਵੇਖੋ ਕਿ ਇਹ ਧੰਦਾ ਪੈਸੇ ਤੋਂ ਬਿਨਾਂ ਨੇਪਰੇ ਨਹੀਂ ਚੜ੍ਹ ਸਕਦਾ ਤਾਂ ਉਸ ਲਈ ਹਰ ਪਾਸਿਓਂ ਚੰਦਾ ਇਕੱਠਾ ਕਰੋ ਅਤੇ ਨਾਲ ਆਪ ਵੀ ਕੁਝ ਦਿਓ। ਇਸ ਤੋਂ ਬਾਅਦ ਅਸੀਂ ਸਿੱਖਾਂ ਵਿੱਚ ਘੋੜਿਆਂ ਦੇ ਵਪਾਰ, ਸ਼ਾਹੂਕਾਰਾਂ, ਕਢਾਈ ਦੇ ਕੰਮ ਅਤੇ ਤਰਖਾਣਾ ਕੰਮ ਬਾਰੇ ਅਕਸਰ ਸੁਣਦੇ ਹਾਂ। ਤਾਂ ਇਸ ਪੈਰੇ ਦਾ ਜਿਹੜਾ ਸਿੱਧਾ ਭਾਵ ਇਹ ਆ ਵੀ ਗੁਰੂ ਜੀ ਨੇ ਦੱਸਿਆ ਸੀ ਕਿ ਜਿਹੜਾ ਇਹ ਪੈਸਾ ਨਾ, ਇਹ ਸਾਡੇ ਕੰਮਕਾਰ ਨੂੰ ਚਲਾਉਣ ਦੇ ਵਿੱਚ ਸਾਡੇ ਜਿਹੜੇ ਮਨੁੱਖੀ ਮਾਮਲੇ ਚਲਾਉਣ ਦੇ ਵਿੱਚ ਇੱਕ ਸਹਾਇਤਾ ਕਰਦਾ। ਇਸ ਕਰਕੇ ਬਹੁਤ ਸਾਰੇ ਕੰਮ ਧੰਦੇ ਨੇ ਜਿਹੜੇ ਪੈਸੇ ਤੋਂ ਬਿਨਾਂ ਨੇਪਰੇ ਨਹੀਂ ਚੜ੍ਹਦੇ, ਠੀਕ ਆ। ਕੰਮ ਧੰਦੇ ਨੂੰ ਨੇਪਰੇ ਚਾੜ੍ਹਨ ਲਈ ਕੀ ਕਰਨਾ ਚਾਹੀਦਾ ਹੈ? ਕੰਮ ਧੰਦੇ ਨੂੰ ਨੇਪਰੇ ਚਾੜ੍ਹਨ ਲਈ ਇਹ ਆ ਭਾਈ ਕਿ ਸਾਨੂੰ ਇੱਕ ਤਾਂ ਜਿਹੜਾ ਪੈਸਾ ਗਾ ਉਹ ਜ਼ਰੂਰੀ ਆ, ਠੀਕ ਆ। ਉਸ ਤੋਂ ਬਾਅਦ ਗੁਰੂ ਜੀ ਕੀ ਕਹਿੰਦੇ ਨੇਗੇ ਕਿ ਮਨੁੱਖੀ ਮਾਮਲੇ ਨੂੰ ਚਲਾਉਣ ਵਿੱਚ ਇੱਕ ਇਸ ਵਾਰ, ਮਾਫੀ ਚਾਹੁੰਦਾ ਬੱਚਿਓ, ਵਿਚਾਲ ਦੀ ਕਾਲ ਆ ਗਈ ਸੀ, ਦੁਬਾਰਾ ਸ਼ੁਰੂ ਕਰਦੇ ਹਾਂ। ਇਹਦੇ ਵਿੱਚ ਇਹ ਆ ਵੀ ਇੱਥੇ ਸੀ ਆਪਾਂ ਕਿ ਸ਼੍ਰੀ ਗੁਰੂ ਰਾਮਦਾਸ ਜੀ ਨੇ ਅਨੁਸਾਰ ਬੰਦੇ ਨੂੰ ਕੰਮ ਧੰਦੇ ਨੂੰ ਨੇਪਰੇ ਚਾੜ੍ਹਨ ਲਈ ਕੀ ਕਰਨਾ ਚਾਹੀਦਾ। ਦੇਖੋ, ਗੁਰੂ ਜੀ ਨੇ ਕਿਹਾ ਸੀ ਕਿ ਕੰਮ ਧੰਦਾ ਪੈਸੇ ਤੋਂ ਬਿਨਾਂ ਨੇਪਰੇ ਨਹੀਂ ਚੜ੍ਹ ਸਕਦਾ, ਤੇ ਇਸ ਲਈ ਚੰਦਾ ਵੀ ਇਕੱਠਾ ਕਰੋ ਤੇ ਆਪ ਦੇ ਆਪ ਵੀ ਕੁਛ ਦਿਓ, ਓਕੇ। ਤੇ ਉਸ ਤੋਂ ਬਾਅਦ ਅਰਦਾਸ ਵੀ ਕਰਨੀ ਚਾਹੀਦੀ ਹੈ। ਅੱਗੇ ਆ ਗਿਆ, ਇੱਕ ਖੱਤਰੀ ਗੰਗੂ ਨੇ ਸ਼੍ਰੀ ਗੁਰੂ ਅਮਰਦਾਸ ਜੀ ਅੱਗੇ ਕੀ ਬੇਨਤੀ ਕੀਤੀ ਸੀ? ਉਹਨਾਂ ਨੇ ਗੁਰੂ ਅਮਰਦਾਸ ਜੀ ਅੱਗੇ ਬੇਨਤੀ ਕੀਤੀ ਸੀ ਕਿ ਮੈਂ ਆਪਣੇ ਆਪ ਦੀ ਰੱਖਿਆ ਲਈ ਕੀ ਕਰਾਂ। ਗੁਰੂ ਜੀ ਨੇ ਜਿਹੜੀਆਂ ਚੀਜ਼ਾਂ ਨੂੰ ਮਨੁੱਖੀ ਮਾਮਲੇ ਨੂੰ ਚਲਾਉਣ ਵਿੱਚ ਇੱਕ ਚੰਗੀ ਤੇ ਸਹਾਇਕ ਚੀਜ਼ ਵਜੋਂ ਸਮਝਣ ਦਾ ਉਪਦੇਸ਼ ਦਿੱਤਾ, ਕਿਸ ਚੀਜ਼ ਨੂੰ? ਤਾਂ ਮਾਇਆ ਨੂੰ, ਪੈਸੇ ਨੂੰ। ਤਾਂ ਇਸ ਦਾ ਉੱਤਰ ਹੈ, ਗੁਰੂ ਜੀ ਨੇ ਪੈਸੇ ਨੂੰ ਮਨੁੱਖੀ ਮਾਮਲਿਆਂ ਨੂੰ ਚਲਾਉਣ ਵਿੱਚ ਇੱਕ ਚੰਗੀ ਤੇ ਸਹਾਇਕ ਚੀਜ਼ ਵਜੋਂ ਸਮਝਣ ਦਾ ਉਪਦੇਸ਼ ਦਿੱਤਾ। ਗੁਰੂ ਸਾਹਿਬ ਦਾ ਕਿਹੜਾ ਕੰਮ ਅਦਭੁਤ ਕਾਰਨਾਮੇ ਤੋਂ ਘੱਟ ਨਹੀਂ? ਗੁਰੂ ਸਾਹਿਬਾਨਾਂ ਨੇ ਦੇਖੋ, ਜਿਸ ਤਰ੍ਹਾਂ ਮੁਗਲ ਬਾਦਸ਼ਾਹ ਨੇ ਵੱਡੇ ਵੱਡੇ ਭਵਨ ਬਣਾਏ ਸੀ, ਤਾਂ ਗੁਰੂ ਸਾਹਿਬਾਨਾਂ ਨੇ ਵੀ ਬਹੁਤ ਘੱਟ ਮਾਇਕ ਸਾਧਨਾਂ ਦੇ ਹੁੰਦਿਆਂ ਹੋਇਆਂ ਵੀ ਬਹੁਤ ਸਾਰੇ ਸ਼ਹਿਰ ਆਬਾਦ ਕੀਤੇ ਨੇ, ਤਲਾਬ ਬਣਾਏ ਨੇ, ਖੂਹ ਪੱਟੇ ਨੇ, ਬਾਉਲੀ ਸਾਹਿਬ ਦਾ ਨਿਰਮਾਣ, ਹੋਰ ਬਹੁਤ ਕੁਝ ਕੀਤਾ। ਤਾਂ ਇਹ ਸਾਰੀਆਂ ਚੀਜ਼ਾਂ ਕਿਸੇ ਅਦਭੁਤ ਕੰਮ ਤੋਂ ਘੱਟ ਨਹੀਂ ਹੈਗੀਆਂ। ਗੁਰੂ ਜੀ ਨੇ ਦੌਲਤ ਦੀ ਮਾਲਕੀ ਬਾਰੇ ਕੀ ਸਿੱਖਿਆ ਦਿੱਤੀ? ਗੁਰੂ ਸਾਹਿਬ ਜੀ ਨੇ ਦੌਲਤ ਦੀ ਮਾਲਕੀ ਬਾਰੇ ਉਹਨਾਂ ਨੂੰ ਸਿੱਖਿਆ ਦਿੱਤੀ ਸੀ ਕਿ ਕਦੇ ਵੀ ਦੌਲਤ ਦੀ ਮਾਲਕੀ ਨੂੰ ਮਾਇਆ ਨਾ ਸਮਝਣਾ। ਮਤਲਬ ਜੇ ਤੁਹਾਡੇ ਕੋਲੇ ਦੌਲਤ ਆ ਤਾਂ ਇਹ ਨਾ ਸਮਝਣਾ, ਇਸ ਦਾ ਕੋਈ ਹੰਕਾਰ ਨਾ ਕਰਨਾ, ਇਹ ਨਾ ਸਮਝਣਾ ਵੀ ਤੁਸੀਂ ਇਸ ਦੇ ਮਾਲਕ ਹੋ, ਮਤਲਬ ਦੌਲਤ ਦੀ ਮਾਲਕੀ ਨਹੀਂ ਰੱਖਣੀ ਤੁਸੀਂ। ਤਾਂ ਗੁਰੂ ਸਾਹਿਬ ਨੇ ਇਹ ਗੱਲ ਕਹੀ ਸੀ। ਅੱਗੇ ਹੈਗਾ ਬੱਚਿਓ ਸਾਡੇ ਕੋਲੇ ਪੈਰਾ ਐੜਾ। ਇਸ ਦੇ ਵਿੱਚ ਕੀ ਆ ਕਿ ਖਰਚ ਵਿਸ਼ੇਸ਼ ਕਰਕੇ ਸ਼ਾਹੀ ਮਹੱਲਾਂ ਉੱਤੇ ਕਿਸਾਨਾਂ ਦੀ ਭਲਾਈ ਲਈ ਇਨਾਮਾਂ ਤੇ ਤੋਹਫਿਆਂ ਵਜੋਂ ਕੀਤਾ ਜਾਂਦਾ ਸੀ। ਸ਼ਾਸਨ ਪ੍ਰਬੰਧ ਦੇ ਖਰਚ ਵਿੱਚ ਲਾਹੌਰ ਰਾਜ ਦੇ ਸਰਕਾਰੀ ਕਰਮਚਾਰੀਆਂ, ਮੰਤਰੀਆਂ, ਨਾਜ਼ਮਾਂ ਤੇ ਹੋਰ ਅਧਿਕਾਰੀਆਂ ਦੀਆਂ ਤਨਖਾਹਾਂ ਸ਼ਾਮਲ ਸਨ। ਸ਼ਾਹਮਤ ਅਲੀ ਅਨੁਸਾਰ ਲਾਹੌਰ ਦਰਬਾਰ ਦੀ ਕੁੱਲ ਵਾਰਸ਼ਿਕ ਆਮਦਨ, ਸਾਲਾਨਾ ਆਮਦਨ ਸੀਗੀ 3,02,27,762 ਰੁਪਏ, ਜਿਸ ਵਿੱਚੋਂ 1,27,96,482 ਰੁਪਏ ਸੈਨਾ ਉੱਤੇ ਖਰਚ ਕੀਤੇ ਜਾਂਦੇ ਸਨ, ਠੀਕ ਹੈ, ਤੇ ਬਾਕੀ ਸਿਵਲ ਸ਼ਾਸਨ ਪ੍ਰਬੰਧ ਉੱਤੇ। ਮਹਾਰਾਜਾ ਨਿੱਜੀ ਤੌਰ ਤੇ ਇੱਕ ਸਧਾਰਨ ਵਿਅਕਤੀ ਦੀ ਤਰ੍ਹਾਂ ਰਹਿੰਦਾ ਸੀ, ਪਰ ਉਸਦੇ ਪਰਿਵਾਰ ਅਤੇ ਮਹੱਲਾਂ ਵਿੱਚ ਰਹਿਣ ਵਾਲਿਆਂ ਦਾ ਬੜਾ ਭਾਰੀ ਖਰਚ ਸੀ। ਉਹਦੀਆਂ ਰਾਣੀਆਂ ਤੇ ਬੱਚਿਆਂ ਉੱਤੇ ਲੱਖਾਂ ਰੁਪਏ ਖਰਚ ਹੁੰਦੇ ਸਨ। ਉਹਨਾਂ ਲਈ ਭਾਰੀ ਜਗੀਰਾਂ, ਭਾਰੀ ਮਹੱਲਾਂ, ਹੀਰੇ ਜਵਾਹਰਾਤ ਤੇ ਹੋਰ ਬਹੁਤ ਕੀਮਤੀ ਗਹਿਣਿਆਂ, ਬਸਤਰਾਂ ਤੇ ਆਵਾਜਾਈ ਦੇ ਸਾਧਨਾਂ ਲਈ ਬੜਾ ਖਰਚ ਕੀਤਾ ਜਾਂਦਾ ਸੀ।
ਇਸ ਲਈ ਇਸ ਸਾਰੇ ਕੁਝ ਨਾਲ ਸਰਕਾਰੀ ਖਜ਼ਾਨੇ ਉੱਤੇ ਕਾਫੀ ਭਾਰ ਪੈਂਦਾ ਸੀ। ਮਹਾਰਾਜਾ ਵਿਦੇਸ਼ੀ ਯਾਤਰੀਆਂ, ਦੂਜੀਆਂ ਸਰਕਾਰਾਂ ਦੇ ਏਜੰਟਾਂ ਅਤੇ ਮਿਲਣ ਆਏ ਅਨੇਕ ਵਿਅਕਤੀਆਂ ਨੂੰ ਸੁਗਾਤਾਂ ਦੇ ਕੇ ਭੇਜਦਾ ਸੀ। ਮਹੱਲਾਂ ਆਦਿ ਤੋਂ ਇਲਾਵਾ ਕਿਲਿਆਂ ਅਤੇ ਬਹੁਤ ਸਾਰੇ ਬਾਗਾਂ ਦੀ ਦੇਖਭਾਲ ਉੱਤੇ ਵੀ ਸਰਕਾਰ ਨੂੰ ਬੜਾ ਖਰਚ ਕਰਨਾ ਪੈਂਦਾ ਸੀ। ਮਹਾਰਾਜਾ ਸਿੱਖ, ਹਿੰਦੂ, ਮੁਸਲਮਾਨਾਂ ਦੇ ਧਾਰਮਿਕ ਸਥਾਨਾਂ ਨੂੰ ਭਾਰੀ ਸਹਾਇਤਾ ਦਿੰਦਾ ਸੀ ਅਤੇ ਸਭ ਫਿਰਕਿਆਂ ਦੀਆਂ ਪੁਜਾਰੀ ਸ਼੍ਰੇਣੀਆਂ ਵੀ ਮਹਾਰਾਜਾ ਦੀ ਸਖਾਵਤ ਦੀਆਂ ਪਾਤਰ ਸਨ। ਤਾਂ ਇਸ ਦੇ ਵਿੱਚ ਬੱਚਿਓ ਪਹਿਲਾ ਸਵਾਲ ਕੀ ਆ ਕਿ ਮਹਾਰਾਜਾ ਕਿਸ ਨੂੰ ਸੁਗਾਤਾਂ ਦੇ ਕੇ ਭੇਜਦਾ ਸੀ? ਇਸ ਪੈਰੇ ਤੋਂ ਸਪਸ਼ਟ ਹੁੰਦਾ ਕਿ ਜਿਹੜਾ ਵੀ ਮਹਾਰਾਜਾ ਜੀ ਦੇ ਦਰਬਾਰ 'ਚ ਆਉਂਦਾ ਸੀ, ਚਾਹੇ ਤਾਂ ਉਹ ਵਿਦੇਸ਼ੀ ਯਾਤਰੀ ਸਨ, ਠੀਕ ਆ। ਇਸ ਨੂੰ ਆਪਾਂ ਦੁਬਾਰਾ ਉਹ ਕਰਦੇ ਹਾਂ, ਤੁਹਾਨੂੰ ਸੌਖਾ ਹੋ ਜੂ ਲੱਭਣਾ ਇਹਦੇ ਨਾਲ, ਤੁਹਾਨੂੰ ਬਾਅਦ 'ਚ ਹਾਈਲਾਈਟ ਕਰਦੇ ਹਾਂ। ਤਾਂ ਇਹਦੇ ਵਿੱਚ ਕੀ ਆ, ਚਾਹੇ ਤਾਂ ਉਹ ਵਿਦੇਸ਼ੀ ਯਾਤਰੀ ਸਨ, ਚਾਹੇ ਦੂਜੀਆਂ ਸਰਕਾਰਾਂ ਦੇ ਏਜੰਟ ਸਨ, ਤਾਂ ਜਾਂ ਕੋਈ ਉਹਨਾਂ ਨੂੰ ਮਿਲਣ ਆਉਂਦਾ ਜਿਹੜਾ ਵੀ ਵਿਅਕਤੀ, ਉਹਨਾਂ ਨੂੰ ਮਹਾਰਾਜਾ ਜੀ ਸੁਗਾਤਾਂ ਦੇ ਕੇ ਭੇਜਦੇ ਸਨ। ਦੂਜਾ ਪ੍ਰਸ਼ਨ, ਪਹਿਰੇ ਅਨੁਸਾਰ ਕੇਵਲ ਸਿਵਲ ਸ਼ਾਸਨ ਪ੍ਰਬੰਧ ਉੱਤੇ ਕਿੰਨਾ ਖਰਚਾ ਕੀਤਾ ਜਾਂਦਾ ਸੀ? ਇਸ ਸਿਵਲ ਸ਼ਾਸਨ ਪ੍ਰਬੰਧ ਉੱਤੇ ਕੁੱਲ ਖਰਚ ਸੀ ਬੱਚਿਓ 3,02,27,762, ਜਿਹਦੇ ਵਿੱਚੋਂ ਸੈਨਾ ਉੱਤੇ ਖਰਚ ਹੁੰਦੇ ਸੀ 1,27,96,482 ਰੁਪਏ ਤੇ ਬਾਕੀ ਸਿਵਲ ਸ਼ਾਸਨ ਪ੍ਰਬੰਧ ਤੇ। ਤਾਂ ਹੁਣ ਕੀ ਆ, ਮੈਥ ਦਾ ਸਵਾਲ ਬਣ ਗਿਆ ਇਹ, ਇਹਦੇ ਵਿੱਚੋਂ ਇਹ ਘਟਾ ਦਿਓ ਤਾਂ ਇਸ ਦਾ ਉੱਤਰ ਆ ਜਾਏਗਾ 1,74,31,280 ਰੁਪਏ, ਜਿਹੜੇ ਕਿ ਸਿਵਲ ਸ਼ਾਸਨ ਪ੍ਰਬੰਧ ਉੱਤੇ ਖਰਚ ਹੁੰਦੇ ਸੀ। ਵੱਖ-ਵੱਖ ਧਰਮਾਂ ਪ੍ਰਤੀ ਮਹਾਰਾਜਾ ਦਾ ਦ੍ਰਿਸ਼ਟੀਕੋਣ ਸੀ। ਮਹਾਰਾਜਾ ਦਾ ਦ੍ਰਿਸ਼ਟੀਕੋਣ ਤੁਹਾਨੂੰ ਪਤਾ ਹੀ ਆ ਕਿ ਮਹਾਰਾਜਾ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸਨ ਤੇ ਸਾਰਿਆਂ ਨੂੰ ਚੰਗੀ ਭਾਰੀ ਸਹਾਇਤਾ ਦਿੰਦੇ ਸਨ, ਇਸ ਕਰਕੇ ਉਹਨਾਂ ਦਾ ਦ੍ਰਿਸ਼ਟੀਕੋਣ ਵਿਸ਼ਾਲ ਸੀ ਸਾਰਿਆਂ ਦੇ ਲਈ। ਇਸ ਪੈਰੇ ਵਿੱਚ ਮਹਾਰਾਜਾ ਸ਼ਬਦ ਕਿਸ ਲਈ ਵਰਤਿਆ ਗਿਆ? ਮਹਾਰਾਜਾ ਰਣਜੀਤ ਸਿੰਘ ਜੀ ਲਈ ਵਰਤਿਆ ਗਿਆ, ਤੁਹਾਨੂੰ ਪਤਾ ਹੀ ਹੈ, ਠੀਕ ਹੈ। ਇਸ ਦਾ ਉੱਤਰ ਸੀ ਮਹਾਰਾਜਾ ਰਣਜੀਤ ਸਿੰਘ। ਸ਼ਾਸਨ ਪ੍ਰਬੰਧ ਦੇ ਖਰਚ ਵਿੱਚ ਕਿਹੜੀਆਂ ਮੱਦਾਂ ਸ਼ਾਮਲ ਸਨ? ਸ਼ਾਸਨ ਪ੍ਰਬੰਧ ਦੇ ਵਿੱਚ ਕੀ ਸ਼ਾਮਲ ਸੀ? ਸ਼ਾਸਨ ਪ੍ਰਬੰਧ ਦੇ ਵਿੱਚ ਬੱਚਿਓ ਹੈਗੀਆਂ ਸੀ ਸਰਕਾਰੀ ਕਰਮਚਾਰੀਆਂ ਦੀਆਂ ਤਨਖਾਹਾਂ, ਮੰਤਰੀਆਂ ਦੀਆਂ ਤਨਖਾਹਾਂ, ਨਾਜ਼ਮਾਂ ਤੇ ਹੋਰ ਉੱਚ ਅਧਿਕਾਰੀਆਂ ਦੀਆਂ ਤਨਖਾਹਾਂ ਸ਼ਾਮਲ ਸਨ, ਠੀਕ ਹੈ। ਤਾਂ ਇਹਦੇ ਵਿੱਚ ਸਾਰੇ ਅਧਿਕਾਰੀਆਂ ਦੀਆਂ ਤਨਖਾਹਾਂ ਸ਼ਾਮਲ ਸੀ। ਅੱਗੇ ਹੈਗਾ ਬੱਚਿਓ ਸਾਡੇ ਕੋਲੇ ਪੰਜਵਾਂ ਭਾਗ ਹਾਹਾ, ਪ੍ਰਸ਼ਨ ਪੰਜਵਾਂ, ਜਿਹਦੇ ਵਿੱਚ ਚਾਰ ਪ੍ਰਸ਼ਨ ਕਰਨੇ ਆ, 5 ਨੰਬਰ ਦਾ ਇੱਕ ਪ੍ਰਸ਼ਨ ਹੋਏਗਾ, ਇਸ ਤੇ ਕੋਈ ਚਰਚਾ ਨਹੀਂ, ਠੀਕ ਆ। ਇਹ ਜਿਸ ਤਰ੍ਹਾਂ ਤੁਸੀਂ ਯਾਦ ਕੀਤਾ ਹੋ, ਪੜ੍ਹਿਆ ਹੋ, ਉਸ ਤਰ੍ਹਾਂ ਤੁਸੀਂ ਲਿਖ ਕੇ ਆਏ ਹੋਵੋਗੇ, ਉਸ ਤਰ੍ਹਾਂ ਤੁਹਾਨੂੰ ਅੰਕ ਆ ਜਾਣਗੇ, ਠੀਕ ਆ। ਵੈਸੇ ਵੀ ਖਾਲਸਾ ਪੰਥ ਦੀ ਸਿਰਜਣਾ ਦੇ ਕਾਰਨ ਆਪਾਂ ਨੂੰ ਪਤਾ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਦੇ ਉਦੇਸ਼ ਕੀ ਸੀ, ਇਹ ਵੀ ਪਤਾ, ਠੀਕ ਆ। ਸਿੱਖ ਮੱਤ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਦਾ ਕੀ ਯੋਗਦਾਨ ਰਿਹਾ ਹੈਗਾ? ਗੁਰੂ ਰਾਮਦਾਸ ਜੀ ਬਾਰੇ ਪਹਿਲਾਂ ਇੱਕ ਸਵਾਲ ਵੀ ਆ ਕੇ ਹਟਿਆ ਹੈਗਾ। ਗੁਰੂ ਹਰਕ੍ਰਿਸ਼ਨ ਜੀ ਜਿਹੜੇ ਬਾਲ ਗੁਰੂ ਸੀਗੇ, ਉਹਨਾਂ ਤੇ ਨੋਟ ਲਿਖਾਉਣਾ ਹੈ ਸੌਖਾ ਹੀ ਆ ਇਹ। ਇਸ ਦਾ ਤੁਸੀਂ ਤਕਰੀਬਨ 100-150 ਸ਼ਬਦਾਂ ਦੇ ਵਿੱਚ ਨੋਟ ਲਿਖਣਾ ਸੀ, ਲਿਖਿਆ ਹੋਊਗਾ, ਠੀਕ ਹੈ। ਇਸ ਤੇ ਕੋਈ ਚਰਚਾ ਨਹੀਂ। ਅੱਗੇ ਪ੍ਰਸ਼ਨ ਐੜਾ, ਇਹਦੇ ਵਿੱਚੋਂ ਵੀ ਕੋਈ ਦੋ ਪ੍ਰਸ਼ਨ ਕਰਨੇ ਆ ਵੀ 100 ਤੋਂ 150 ਸ਼ਬਦਾਂ ਦੇ ਵਿੱਚ। ਪਹਿਲੇ ਅੰਗਰੇਜ਼ ਸਿੱਖ ਯੁੱਧ ਦੇ ਕਾਰਨ ਪਤਾ ਹੀ ਆ ਆਪਾਂ ਨੂੰ, ਦਲ ਖਾਲਸਾ ਦੀ ਸੈਨਿਕ ਪ੍ਰਣਾਲੀ ਦੀਆਂ ਮਹੱਤਵਪੂਰਨ ਵਿਸ਼ੇਸ਼ਤਾਵਾਂ ਦਾ ਵਰਣਨ, ਅਹਿਮਦ ਸ਼ਾਹ ਅਬਦਾਲੀ ਦੇ ਛੇਵੇਂ ਹਮਲੇ, ਵੱਡਾ ਘੱਲੂਘਾਰਾ ਦੀ ਚਰਚਾ ਤੇ ਮਹਾਰਾਜਾ ਰਣਜੀਤ ਸਿੰਘ ਦੀ ਨਿਆਂ ਪ੍ਰਬੰਧ ਦੀ ਵਿਆਖਿਆ, ਠੀਕ ਹੈ। ਇਹ ਬੱਚਿਓ ਤੁਸੀਂ ਜਿਸ ਤਰ੍ਹਾਂ ਵੀ ਕੀਤੇ ਆ ਉਸ ਹਿਸਾਬ ਨਾਲ ਤੁਹਾਨੂੰ ਅੰਕ ਆ ਜਾਣਗੇ। ਅੱਗੇ ਜਿਹੜਾ ਮੋਸਟ ਮਤਲਬ ਇੰਪੋਰਟੈਂਟ, ਸਭ ਤੋਂ ਮਹੱਤਵਪੂਰਨ ਪ੍ਰਸ਼ਨ ਹੁੰਦਾ ਹੈਗਾ 15 ਅੰਕ ਦਾ, ਜਿਹੜੇ ਕਿ 15 ਅੰਕ ਤੁਹਾਡੇ ਬਹੁਤ ਸੌਖੇ ਹੁੰਦੇ ਹੈਗੇ। ਇਹ ਹੁੰਦਾ ਨਕਸ਼ੇ ਦੇ, ਨਕਸ਼ਾ ਜੇ ਬੱਚੇ ਆਉਂਦਾ ਤਾਂ ਆਉਂਦਾ, ਜੇ ਨਹੀਂ ਆਉਂਦਾ ਤਾਂ ਨਹੀਂ ਆਉਂਦਾ, ਠੀਕ ਆ। ਤਾਂ ਇਸ ਦੇ ਵਿੱਚ ਤੁਹਾਨੂੰ ਤੁਹਾਡੇ ਅਧਿਆਪਕ ਸਾਹਿਬਾਨਾਂ ਨੇ ਉਸ ਤੋਂ ਇਲਾਵਾ ਹੋਰ ਵੀ ਮਤਲਬ ਤੁਹਾਡੇ ਐਜੂਸੈਟ ਲੈਕਚਰ ਦੇ ਰਾਹੀਂ ਤਾਂ ਐਜੂਕੇਅਰ ਐਪ ਦੇ ਰਾਹੀਂ ਬਹੁਤ ਬਹੁਤ ਸਾਰਾ ਜਿਹੜੇ ਇਹ ਸਾਰੇ ਦੇ ਸਾਰੇ ਤੁਹਾਨੂੰ ਪੰਜ ਨਕਸ਼ੇ ਸੀ ਉਹਨਾਂ ਦੀ ਤਿਆਰੀ ਆ ਤੁਹਾਨੂੰ ਕਰਵਾਈ ਗਈ ਸੀ। ਤਾਂ ਫਿਰ ਵੀ ਇਹਦੇ ਵਿੱਚ ਕੀ ਆ, ਮਹਾਰਾਜਾ ਰਣਜੀਤ ਸਿੰਘ ਦੀਆਂ ਜਿੱਤਾਂ ਦੇ ਕੋਈ ਪੰਜ ਸਥਾਨ ਦਿਖਾਉਣੇ ਸੀ, ਤਾਂ ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਦਿਖਾ ਸਕਦੇ ਹੋ। ਆਹ ਸਾਡੇ ਕੋਲੇ ਮਹਾਰਾਜਾ ਰਣਜੀਤ ਸਿੰਘ ਦੀਆਂ ਜਿੱਤਾਂ ਨੇ, ਠੀਕ ਹੈ ਬੱਚਿਓ। ਇਹਨਾਂ ਦੇ ਵਿੱਚੋਂ ਤੁਸੀਂ ਜਿਹੜੀ ਵੀ ਜਿੱਤ ਦਿਖਾ ਸਕਦੇ ਹੋ, ਮੁਲਤਾਨ ਦੀ ਹੋ ਗਈ, ਲਾਹੌਰ ਦੀ ਹੋ ਗਈ, ਸਿਆਲਕੋਟ, ਚਨਿਓਟ, ਤੇ ਆਹ ਸਾਰੀਆਂ ਜਿੱਤਾਂ ਨੇ। ਇਹਨਾਂ ਦੇ ਵਿੱਚੋਂ ਕੋਈ ਵੀ ਪੰਜ ਦਿਖਾਤੀਆਂ ਹੋਣਗੀਆਂ ਤਾਂ ਇੱਕ ਸਥਾਨ ਦੇ ਤੁਹਾਨੂੰ 2 ਅੰਕ ਨੇ। ਜੇ ਪੰਜ ਦਿਖਾਤੇ ਤਾਂ ਤੁਹਾਨੂੰ 10 ਅੰਕ ਆ ਜਾਣਗੇ, ਚਾਰ ਦਿਖਾਤੇ 8 ਅੰਕ ਆ ਜਾਣਗੇ। ਉਸ ਤੋਂ ਬਾਅਦ 5 ਅੰਕ ਤੁਹਾਨੂੰ ਵਿਆਖਿਆ ਦੇ ਨੇ, ਜੇ ਤੁਸੀਂ ਵਿਆਖਿਆ ਕੀਤੀ ਹੈ ਤਾਂ ਤੁਹਾਨੂੰ 5 ਅੰਕ ਆਉਣਗੇ, ਜੇ ਵਿਆਖਿਆ ਨਹੀਂ ਕੀਤੀ ਤਾਂ ਕੋਈ ਅੰਕ ਨਹੀਂ ਆਉਂਦਾ। ਫਿਰ ਆ ਬੱਚਿਓ ਅੱਗੇ ਸਾਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਲੜਾਈਆਂ ਦੇ ਪੰਜ ਸਥਾਨ। ਤਾਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਲੜਾਈਆਂ ਦੇ ਪੰਜ ਸਥਾਨ ਰਹੇ ਬੱਚਿਓ ਇਹ। ਤਾਂ ਇਹਦੇ ਵਿੱਚ ਕੀ ਆ, ਦੇਖੋ ਇਹ ਸਭ ਤੋਂ ਸੌਖਾ ਸੀਗਾ। ਇਸ ਤੇ ਆਪਾਂ ਪਹਿਲਾਂ ਵੀ ਕਈ ਵਾਰ ਚਰਚਾ ਕੀਤੀ ਆ ਮੈਂ ਆਪਣੇ ਵਿਦਿਆਰਥੀਆਂ ਨਾਲ ਕਿ ਜਿੱਥੇ ਸਤਲੁਜ ਦਰਿਆ ਇਹ ਵਲ ਖਾਂਦਾ ਗਾ ਇੱਥੋਂ ਇੰਨਾ, ਤਾਂ ਲਗਭਗ ਸਾਰੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਲੜਾਈਆਂ ਦੇ ਸਥਾਨ ਇੱਥੇ ਹੀ ਨੇ ਚਾਰੇ। ਤਾਂ ਅਨੰਦਪੁਰ ਸਾਹਿਬ ਇੱਥੇ ਆ ਗਿਆ, ਨਿਰਮੋਹ ਇੱਥੇ ਆ ਗਿਆ, ਸ਼ਾਹੀ ਟਿੱਬੀ ਇੱਥੇ ਆ ਗਈ, ਚਮਕੌਰ ਸਾਹਿਬ ਇੱਥੇ ਆ ਗਿਆ, ਤੇ ਇਸ ਥਾਂ ਤੇ ਤੁਸੀਂ ਖਿਦਰਾਣਾ ਦਿਖਾ ਸਕਦੇ ਸੀ। ਇਹ ਪੰਜ ਜੇ ਤੁਸੀਂ ਸਥਾਨ ਦਿਖਾਤੇ ਤਾਂ ਤੁਹਾਨੂੰ 10 ਅੰਕ ਆ ਜਾਣਗੇ, ਤੇ ਜੇ ਤੁਸੀਂ ਇਹਨਾਂ ਦੀ ਵਿਆਖਿਆ ਕਰਤੀ 5 ਅੰਕ ਤੁਹਾਨੂੰ ਹੋਰ ਆ ਜਾਣਗੇ। ਤਾਂ ਇਹ ਸੀ ਬੱਚਿਓ ਅੱਜ ਦਾ ਜਿਹੜਾ ਪ੍ਰਸ਼ਨ ਪੱਤਰ ਹਿਸਟਰੀ ਦਾ, ਇਤਿਹਾਸ ਦਾ ਜਿਹੜਾ ਅੱਜ ਹੋਇਆ, ਤੇ ਮੈਨੂੰ ਉਮੀਦ ਆ ਕਿ ਇਸ ਵੀਡੀਓ ਦੇ ਨਾਲ ਤੁਹਾਡੀ ਕਾਫੀ ਸਹਾਇਤਾ ਹੋਈ ਹੋਵੇਗੀ। ਜਿਹੜਾ ਕੋਈ ਇੱਕਾ ਦੁੱਕਾ ਪ੍ਰਸ਼ਨ ਤੁਹਾਡਾ ਗਲਤ ਹੋਇਆ, ਇਸ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਕਿੰਨੇ ਪ੍ਰਸ਼ਨ ਤੁਹਾਡੇ ਸਹੀ ਹੋ ਗਏ, ਇਹ ਵੀ ਤੁਹਾਨੂੰ ਇਸ ਵੀਡੀਓ ਤੋਂ ਪਤਾ ਲੱਗ ਗਿਆ, ਤੇ ਹੁਣ ਤੁਹਾਨੂੰ ਅੰਦਾਜ਼ਾ ਹੋ ਜਾਏਗਾ ਕਿ ਤੁਹਾਨੂੰ ਇਸ ਪੇਪਰ ਦੇ ਵਿੱਚੋਂ ਕਿੰਨੇ ਅੰਕ ਆ ਸਕਦੇ ਨੇ। ਇਸ ਲਈ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਬਣੇ ਰਹੋ ਸਾਡੇ ਚੈਨਲ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ, ਜਿਉਂਦੇ ਵਸਦੇ ਰਹੋ ਤੇ ਖੁਸ਼ ਰਹੋ, ਪੜ੍ਹਦੇ ਰਹੋ ਤੇ ਚੰਗੇ ਅੰਕ ਲੈ ਕੇ ਪਾਸ ਹੋਵੋ। ਧੰਨਵਾਦ।